ਵੀਰ ਖੜੀ ਨਾ ਕਿਤੇ ਦੱਸੋ ਕਿ ਪਾਉਂਗਾ ਸਾਈਡ ਤੇ ਘਾ ਲਾ ਖੜਨੀ ਦੇ ਨਾ ਤਾਂ ਕਿਤੇ ਨਹੀਂ ਨਹੀਂ ਮੇਰੀ ਗੱਲ ਮੈਨੂੰ ਖਲਾ ਆ ਰਿਖ ਕਿਤੇ ਦੇ ਅੱਜ ਤੇ ਘਾ ਲਾ ਜੇ ਅਖਰ ਇਹਦਾ ਕਟਾਂਗਾ ਉਹ ਗੱਲ ਨਹੀਂ ਪੰਨੀ ਕੋਈ ਉਹ ਕਲਰ ਸਾਈਡ ਦੇ ਘਾ ਲਾ ਇੱਧਰ ਸਾਈਡ ਦੇ ਘਾ ਲਾ ਮੇਰੀ ਗੱਲ ਸੁਣੋ ਟੇਬਲ ਲਾਉਂਦਾ ਹੋਇਆ ਆਇਆ ਇੱਧਰ ਘਾ ਲਾ ਇੱਧਰ ਸਾਈਡ ਦੇ ਘਾ ਲਾ ਇੱਧਰ ਸਾਈਡ ਲੈ ਕੇ ਆਈ ਇੱਧਰ ਘਾ ਲਾ ਉਹਦਾ ਜਿਹੜਾ ਇੱਧਰ ਹੋ ਜਾਓ ਤੋਂ ਮਾਰ ਪਾ ਦੇ ਪਰਮਾਤਮਾ ਦੇ ਕੀ ਨਾ ਭਾਈ ਸਾਡਾ ਪਰਮਾਤਮਾ ਆਪਣਾ ਆਪਣਾ ਨਾਮ ਪਰਮਾਤਮਾ ਦੇ ਦਸਦੇ ਭਾਈ ਇਹ ਪਹੁੰਚਣਾ ਪੈਣਾ ਕਿ ਸਿਟੀ ਚ ਪੈਣਾ ਹੈ ਸਿਵਲ ਲਾਈਨ ਸਿਵਲ ਲਾਈਨ ਵਾਲਾ ਗੁਰਪ੍ਰਿੰਦਰ ਕਿੱਥੇ ਗੁਰਪ੍ਰਿੰਦਰ ਇਹਦਾ ਨਹੀਂ ਇੱਧਰ ਆਬੂ ਗੁਰਪ੍ਰਿੰਦਰ ਅੰਮ੍ਰਿਤਸਰ ਮੱਧਾ ਦੇ ਨਹੀਂ ਆਜਾ ਯਾ ਵੀ ਕੋਈ ਆ ਤੁਹਾਡਾ ਕੀ ਲੱਗਦਾ ਹਾਂਜੀ ਹਾਂਜੀ ਤੁਹਾਡਾ ਕੀ ਲੱਗਦਾ ਮੈਡਮ ਪਰਮਾਕਾ ਡੋంట్ ਐਨਸਰ ਡੋ ਨੋ ਡੋంట్ ਐਨਸਰ ਵੀ ਸੇ ਡੋਨੋ ਵੀ ਸੇ ਡੋਨੋ ਉਹ ਗੱਡੀ ਵੱਜੀ ਆ ਫਾਰ ਰੌਂਗ ਸਾਈਡੋਂ ਵੀ ਇੱਥੇ ਇੱਥੇ ਬਹੁਤ ਹੋ ਜਾਂਦੇ ਸਾਰੇ ਯਾਰ ਗੈਸ ਪਲੀਜ਼ ਡੋਨੋ ਮੈਨੂੰ ਕੁਛ ਨਹੀਂ ਲੱਗਦਾ ਗੱਡੀ ਭੱਲ ਲੱਗਿਆ ਇਹ ਕੋਈ ਨਹੀਂ ਨਾ ਮੈਂ ਇੱਥੇ ਮਲਾਜਾ ਕਰਾਉਣੇ ਦਾ 134038 ਅਮਰੀਕਾ ਪਰਮਨੀ ਬ੍ਰਾਇਟਨ ਕਪੂਰ ਬ੍ਰਾਇਟਨ ਨਹੀਂ ਨਹੀਂ ਸਰ ਸੜਕ ਸੜਕ ਆਹ ਅਸੀਂ ਅਵੇ ਸੁਣਵਾਉਂਦੇ ਹਾਂ ਜੀ ਅੱਛਾ ਹਾਂ ਜੀ ਹਾਂ ਜੀ ਹਾਂ ਕਰਦੀਪ ਸਿੰਘ ਲੰਬੇ ਜੀ ਹਾਂ ਜੀ ਸਰ ਨਹੀਂ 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 ये jadi गाइस का ऑडियो सर जिया ਉਹਦਾ ਫੋਨ ਪਿਆ ਹੈ ਫੋਨ ਦੇਤਾ ਵੀ ਭਾਣੂ ਮੇਰਾ ਨਾਮ ਰਾਜਨ ਕੋਸ਼ਲ ਹੈ ਜੀ ਮੈਨੂੰ ਮੇਰੇ ਕੋਲ ਇੱਥੇ ਬਟਾਲੇ ਦੇ ਵਿੱਚ ਸੋਨਾਲੀ ਕਾਰਟੇਕਟਰ ਦੀ ਡੀਲਰਸ਼ਿਪ ਹੈ ਔਰ ਜਿਹਨਾਂ ਦਾ ਐਕਸੀਡੈਂਟ ਹੋਇਆ ਉਹਨਾਂ ਦੇ ਬ੍ਰਦਰ ਕੋਲ ਦਸੂਏ ਸੋਨਾਲੀ ਕਾਰਟੇਕਟਰ ਦੀ ਏਜੰਸੀ ਹੈ ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕੋਈ 7 ਵਜੇ ਦੇ ਕਰੀਬ ਤੇ ਉਹਨਾਂ ਨੇ ਮੈਨੂੰ ਇਹ ਇਨਫੋਰਮੇਸ਼ਨ ਦਿੱਤੀ ਸੀ ਕਿ ਤੁਸੀਂ ਜਾ ਕੇ ਦੇਖੋ ਜੇਰਾ ਵੀ ਐਕਸੀਡੈਂਟ ਹੋ ਗਿਆ ਉਹਨਾਂ ਦੀ ਸਿਸਟਰ ਸੀ ਗੱਡੀ ਦੇ ਵਿੱਚ ਜਦੋਂ ਮੈਂ ਆ ਕੇ ਦੇਖਿਆ ਤੇ ਉੱਥੇ ਹਾਲਾਤ ਇਦਾਂ ਦੇ ਸੀਗੇ ਕਿ ਡਰਾਈਵਰ ਵੀ ਔਰ ਜੋ ਕਿ ਮੇਲ ਡਰਾਈਵਰ ਆ ਔਰ ਫੀਮੇਲ ਉਹਨਾਂ ਦੀ ਸਿਸਟਰ ਆ ਜੋ ਮੇਰੇ ਫਰੈਂਡ ਦੀ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਇੱਕ ਉਹਨਾਂ ਦੇ ਲੇਡੀਜ਼ ਹੋਰ ਸੀ ਫੀਮੇਲ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਕਿਉਂਕਿ ਹੈਡ ਇੰਜਰੀ ਦੱਸ ਰਿਹਾ ਡਾਕਟਰ ਸਾਹਿਬ ਦੀ ਥੋੜੀ ਜ਼ਿਆਦਾ ਆ ਇਸ ਤੋਂ ਜ਼ਿਆਦਾ ਇੰਪਰੋਵਿਜ਼ੇਸ਼ਨ ਕੋਈ ਨਹੀਂ ਡਰਾਈਵਰ ਦੀ ਡੈਥ ਹੋ ਗਈ ਔਰ ਲੇਡੀਜ਼ ਜਿਹਨਾਂ ਦਾ ਪੁਖਰਾਜਪੁਰ ਨਾਮ ਆ ਉਹਨਾਂ ਦੀ ਵੀ ਡੈਥ ਸੀ ਜਿਹੜੀ ਤੁਸੀਂ ਇਹ ਕੀ ਕਰਨਾ ਹੈ ਦੇ ਦੇ ਪਰ ਨਹੀਂ ਕੋਈ ਮੇਰੇ ਤਾਂ ਜਸਟ ਹੋਣ ਸਡਨਲੀ ਮੈਨੂੰ ਫੋਨ ਆਇਆ ਉਹਦੇ ਕਰਕੇ ਮੈਂ ਆ ਗਿਆ ਸਾਡੇ ਕੋਲ ਨੋਟ ਸਾਈਡ ਐਕਸੀਡੈਂਟ ਦੇ ਨਾਲ ਇੱਕ ਲੇਡੀ ਸ਼ੁਭਮੀ ਸਿੱਧੂ ਦੇ ਨਾਮ ਦੀ ਹੈਗੇ ਸੀ ਕਿ ਜਿਹੜੀ ਹੈਡ ਇੰਜਰੀ ਸੀਗੀ ਤੇ ਉਹ ਆਪਾਂ ਰੈਫਰ ਕਰ ਦਿੱਤੀ ਸੀਗੀ ਤੇ ਇਸ ਤੋਂ ਇਲਾਵਾ ਸਾਡੇ ਕੋਲ ਸੇਮ ਜਿਹੜੇ ਅਕਰੈਂਸੀ ਤੋਂ ਡੈਡ ਬodies ਆਈਆਂ ਸੀਗੇ ਚ ਇੱਕ ਫੀਮੇਲ ਸੀਗੀ ਲੇਡੀ ਜਿਸ ਦਾ ਨਾਮ ਪੁਖਰਾਜ ਕੋਰ ਤੇ ਨਾਲ ਇੱਕ ਮੇਲਦੀਪ ਹੋਈ ਡੈਥ ਦੇਡਪੋਡੀ ਸਾਡੇ ਕੋਲ ਨਹੀਂ ਇੰਡੀਆ ਡਰਾਈਵਰ ਹੋਰ ਤਾਂ ਮੇਨ ਨਹੀਂ ਹਾਂ ਜਿੰਨ ਬਿਲਕੁਲ ਐਕਸੀਡੈਂਟ ਕੇਸ ਦੇ ਸਾਡੇ ਕੋਲ तकरीबन 7:00 7:30 ਦੇ ਵਿੱਚ ਵਿੱਚ ਵਾਕਿਆ ਹੋਇਆ ਇੰਸੀਡੈਂਟ ਹੈ ਸਾਡੇ ਕੋਲ ਜਿਹੜਾ ਰੈਫਰ ਕੀਤਾ ਉਹ ਹਾਲਤ ਥੋੜੀ ਕ੍ਰਿਟੀਕਲ ਨਹੀਂ ਸੀ ਸਰੀਅਸ ਨਹੀਂ ਲੱਗਦਾ ਹੈ ਹੈਡ ਇੰਜਰੀ ਕਰਕੇ ਨਾ ਥੋੜਾ ਰੈਫਰ ਕੀਤਾ ਪਾਉਂਦੇ ਹਨ ਨਾਲ ਕੋ ਕੋਬਰ ਵਾਲਾ ਮੈਂਬਰ ਹੈ ਜਿਹੜਾ ਕਾਉਂਡ ਕਰਦਾ ਹੈ ਹਾਂਜੀ ਉਹਨਾਂ ਦੀ ਥੋੜੀ ਨਾ ਹੈਗੇ ਨੇ ਉਹਨਾਂ ਦੇ ਫੈਮਿਲੀ ਤੇ ਨੋਨ ਉਹਨਾਂ ਦੇ ਪੀਪਲ ਲੋਕੀ ਬਟਾਲੇ ਤੋਂ ਕਿੱਡੇ ਹੈਗੇ ਨੇ ਉਹ ਆਈਏ ਸਾਡੇ ਕੋਲ